ਬਾਈ ਜੀ, ਅੱਜ ਨਾ ਤੁਹਾਨੂੰ ਇੱਕ ਆਪਾਂ ਫਾਰਮ ਦਿਖਾਵਾਂਗੇ ਭਰਾ ਦਾ, ਤੇ ਨਾਲ ਨਾਲ ਤੁਹਾਨੂੰ ਸਾਰੇ ਆਪਾਂ ਨਗ ਦਿਖਾਵਾਂਗੇ। ਦੋ ਮੱਝਾਂ ਬਾਈ ਕਹਿੰਦਾ ਆਪਾਂ ਲੈ ਕੇ ਆਏ ਸੀ ਤੇ ਉਹਨਾਂ ਤੋਂ ਅੱਗੇ ਨਸਲ ਤਿਆਰ ਕਰੀ ਆ। ਪਿੰਡ ਆ ਜਿਹੜਾ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਬਾਈ ਜੀ। ਤੇ ਬਾਈ ਨੇ ਨਗੀਨੇ ਪੈਦਾ ਕਰਿਆ ਦੋ ਮੱਝਾਂ ਤੋਂ। ਜਿਹਨੇ ਨਸਲ ਸੁਧਾਰਨੀ ਹੋਵੇ ਨਾ ਬਾਈ, ਹੌਲੀ ਹੌਲੀ ਮਿਹਨਤ ਨਾਲ ਲੱਗਿਆ ਰਵੇ ਬੰਦਾ ਤਾਂ ਕੁਛ ਨਾ ਕੁਛ ਖੱਟ ਲੈਂਦਾ। ਬਾਕੀ ਤੁਹਾਨੂੰ ਆਪਾਂ ਸਾਰੇ ਬਾਈ ਦੇ ਆਪਾਂ ਨਗੀਨੇ ਦਿਖਾਉਣੇ ਆ, ਕਿਹੜੇ ਕਿਹੜੇ ਕਿੰਨੇ ਟੀਕੇ ਭਰਾਏ ਆ ਹਨਾ, ਤੇ ਕਿੰਨੇ ਕੁ ਟਾਈਮ 'ਚ ਨਸਲ ਤਿਆਰ ਹੋਈ ਆ। ਤੇ ਨਾਲ ਆਪਾਂ ਬਾਈ ਜੀ ਤੁਹਾਨੂੰ ਫਾਰਮ ਦਿਖਾਵਾਂਗੇ ਕਿੰਨਾ ਲੰਮਾ ਚੌੜਾ, ਤੇ ਬਾਕੀ ਜਿਹੜਾ ਫਾਰਮ ਆ ਬਾਈ ਕਿੰਨਾ ਲੰਮਾ ਚੌੜਾ, ਕਿੰਨਾ ਬਾਈ ਦਾ ਟੋਟਲ ਖਰਚਾ ਆ ਗਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਬਾਈ ਕਹਿੰਦਾ ਗਰਮੀ ਦਾ ਜਮਾ ਪਤਾ ਨਹੀਂ ਲੱਗਿਆ। ਤੇ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਬਰੀਡ ਤੇ ਵੀ ਬਾਈ ਨੇ ਕਿਹੜੀਆਂ ਮੱਝਾਂ ਤੋਂ ਕਿਵੇਂ ਨਸਲ ਸੁਧਾਰੀ। ਬਾਈ ਕੁਲਵੰਤ ਨਾਲ ਤੁਹਾਡੀ ਨਾਲ ਗੱਲਬਾਤ ਕਰਾਉਣਾ, ਫਾਰਮ ਤੇ ਕਿੰਨਾ ਖਰਚਾ। ਤੇ ਆਹ ਦੇਖੋ ਬਾਈ, ਪਾਣੀ ਵਾਸਤੇ ਵੀ ਕੱਲੇ ਕੱਲੇ ਪਸ਼ੂ ਨੂੰ ਆਪਾਂ ਨੂੰ ਖੋਲ ਕੇ ਜਦੋਂ ਪਾਣੀ ਪਿਆਉਣਾ ਪੈਂਦਾ, ਬਹੁਤ ਟਾਈਮ ਲੱਗ ਜਾਂਦਾ। ਬਾਈ ਨੇ ਇਹ ਵਾਟਰ ਬਾਲ ਸਿਸਟਮ ਲਾ ਰੱਖਿਆ ਵਧੀਆ, ਆਪਣੇ ਆਪ ਪਾਣੀ ਆਹ ਦੇਖੋ ਮੱਝ ਨੇ ਪੀ ਲਿਆ, ਉਹ ਹੇਠਾਂ ਥੋੜਾ ਥੋੜਾ ਨੀਵਾਂ ਹੋ ਗਿਆ ਤਾਂ ਆਪਣੇ ਆਪ ਉੱਪਰ ਆ ਜੂ। ਇਹ ਜਿਹੇ ਹਿਸਾਬ ਨਾਲ ਸੈੱਟ ਕਰਕੇ ਲਾਏ ਹੋਏ ਆ ਇਹ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ। ਬਾਈ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਪਸ਼ੂ ਰੱਖਦਿਆਂ ਨੂੰ?
ਟਾਈਮ ਤਾਂ ਬਈ ਆਪਾਂ ਨੂੰ ਕਾਫੀ ਹੋ ਗਿਆ, ਬਚਪਨ ਤੋਂ ਹੀ ਰੱਖਦੇ ਪਹਿਲਾਂ ਤੋਂ।
ਅੱਛਾ ਅੱਛਾ, ਵੀ ਨਸਲ ਦਾ ਕਿੰਨਾ ਕੁ ਟਾਈਮ ਹੋ ਗਿਆ ਨਸਲ ਤੇ ਕੰਮ ਕਰ?
ਪਹਿਲਾਂ ਦਾਦੇ ਦਾਦੀ ਰੱਖਦੇ ਨਸਲ ਦਾ ਹੋ ਗਿਆ ਆਪਾਂ ਨੂੰ ਤੇਰਾਂ ਚੌਦਾਂ ਸਾਲ।
ਨਸਲ ਤੇ ਤੇਰਾਂ ਚੌਦਾਂ ਸਾਲ ਹੋ ਗਏ।
ਆਹ ਮੱਝ ਲਿਆਂਦੀ ਸੀਗੀ ਆਪਾਂ।
ਆਹ ਮੱਝ, ਉੱਚੀ ਬੋਲ ਬਈ ਮਾੜਾ ਥੋੜਾ ਨਾ।
ਆਹ ਮੱਝ ਲਿਆਂਦੀ ਸੀਗੀ, ਇਸ ਮੱਝ ਤੋਂ ਸ਼ੁਰੂ ਕਰੋ।
ਅੱਛਾ, ਆਹ ਮੱਝ ਤੋਂ ਵੀ ਨਸਲ ਸੁਧਾਰਨੀ, ਚੰਗੇ ਟੀਕੇ ਭਰਨੇ ਸ਼ੁਰੂ ਕਰੇ।
ਆਹ ਸਾਰੀਆਂ ਝੋਟੀਆਂ ਇਸੇ ਦੀਆਂ ਹੀ।
ਅੱਛਾ, ਇਹ ਤੋਂ ਅੱਗੇ ਅੱਗੇ ਆਹ ਸਾਰੀਆਂ ਬਾਈ ਕਹਿੰਦਾ ਇਸੇ ਦੀਆਂ ਹੀ ਆ। ਆਹ ਕਿਹੜੇ ਟੀਕੇ ਦੀ ਆ ਗਈ?
ਇਹ ਦਸ ਛੱਬੀ ਨੜਿਨਵੇਂ ਦੀ।
ਇਹ ਬਾਈ ਜੀ ਐਚ ਐਲ ਡੀ ਬੀ ਦੇ ਦਸ ਛੱਬੀ ਨੜਿਨਵੇਂ ਦੀ, ਜਿਹੜਾ ਹੁਣ ਬਾਈ ਪੂਰੇ ਟੌਪ ਤੇ ਸੀਮਨ ਚੱਲੀ ਜਾਂਦਾ ਹੈਗਾ। ਜਿਹੜੇ ਭਰਾ ਨੂੰ ਓਰੀਜਨਲ ਮਿਲ ਜੇ ਉਹਦਾ ਤਾਂ ਜਮਾ ਸਿਰਾ ਗੱਲਬਾਤ ਹੀ ਆ। ਬਾਕੀ ਬਾਈ ਡਾਕਟਰ ਜੱਗੀ ਵੀ ਫਿਰਦਾ ਆਪਣੇ ਨਾਲ, ਜਿਹੜੇ ਇਹਨਾਂ ਦੇ ਟੀਕੇ ਭਰਦੇ ਆ। ਸਾਰੇ ਫਾਰਮ ਦੀ ਮੰਨ ਕੇ ਟੀਕਿਆਂ ਦੀ ਇਹ ਬਾਈ ਦੀ ਜ਼ਿੰਮੇਵਾਰੀ ਆ ਵੀ ਓਰੀਜਨਲ ਕਿਵੇਂ ਵਰਤਣੇ ਆ। ਆਹ ਦੇਖੋ, ਇੱਕ ਦਸ ਛੱਬੀ ਨੜਿਨਵੇਂ ਦੀ ਆਹ ਕੱਟੀ, ਇਹ ਦਸ ਉਨੱਤੀ ਜਿਹੜੇ ਬਾਈ ਇਹਦੀ ਮਾਂ ਆ ਗਈ, ਉਹ ਦਸ ਉਨੱਤੀ ਦੀ ਆ। ਆਹ ਦੇਖੋ ਤੁਸੀਂ ਕੱਟੀ ਦੀ ਹਾਈਟ ਲੈਂਥ ਦੇਖੋ, ਤੇ ਆਹ ਇਹਦੀ ਮਾਂ ਖੜੀ ਆ, ਇਹ ਹੈਗੀ ਆ ਦਸ ਉਨੱਤੀ ਸੀਮਨ ਦੀ। ਇਹ ਪੈਂਦਾ ਬਈ ਟੀਕਿਆਂ ਦਾ ਮੁੱਲ। ਆਪਾਂ ਪਸ਼ੂ ਰੱਖਣੇ ਆ, ਹਾਂ ਮਿਹਨਤ ਕਰਦਾ ਬੰਦਾ, ਖੋਲੇ ਰੱਖੇ ਦਾ ਕੋਈ ਫਾਇਦਾ ਨਹੀਂ, ਚੰਗੀਆਂ ਰੱਖੋ, ਬਾਅਦ 'ਚੋਂ ਤੁਸੀਂ ਸੇਲ ਵੀ ਕਰੋਗੇ ਉਹ ਵੀ ਵਧੀਆ ਵਿਕਣਗੀਆਂ, ਮਿਹਨਤ ਦਾ ਤੁਹਾਡਾ ਮੁੱਲ ਪਊਗਾ।
ਆਹ ਪੀਸੀ ਅਸੀਂ ਐਮ ਉਨੱਤੀ ਦੀ।
ਅੱਛਾ, ਇਹ ਆ ਗਈ ਐਮ ਉਨੱਤੀ ਦੀ। ਐਮ ਉਨੱਤੀ ਤੁਹਾਨੂੰ ਪਤਾ ਵੀਰੇ ਬਹੁਤ ਬਲੈਕ ਤੇ ਉਹਦੇ ਟੀਕੇ ਮਿਲਦੇ ਆ। ਜੇ ਅੱਜ ਵੀ ਆਪਾਂ ਗੱਲ ਕਰੀਏ, ਇਹ ਐਮ ਉਨੱਤੀ ਦੀ ਹੈਗੀ। ਇਹਨੇ ਕਿੰਨਾ ਦੁੱਧ ਦਿੱਤਾ ਬਈ ਪਹਿਲਣ ਨੇ?
ਉਹ ਬਾਰਾਂ ਕੁ ਲੀਟਰ ਤਾਂ ਹੈਗਾ।
ਅੱਛਾ, ਬਾਰਾਂ ਤੇਰਾਂ ਵੀ ਨਾਰਮਲ ਮੱਝ ਚੋਂ ਆ ਕੇ। ਠੀਕ ਆ, ਠੀਕ ਆ। ਤੇ ਆਹ ਕਿਹੜੇ ਸੀਮਨ ਦੀ ਆ?
ਇਹ ਪ੍ਰਸੰਨਿਆਂ ਦੀ ਅੰਦਰ ਵਾਲੀ ਦੀ।
ਇਹ ਆਂਧਰ ਵਾਲੇ ਏ ਬੀ ਸੀ ਵੀਰਾ ਵਾਲੇ ਵਾਲੇ ਪ੍ਰਸੰਨਿਆ ਬੁੱਲ ਦੀ ਆ ਬਾਈ ਜੀ ਇਹ ਕੱਟੀ, ਉੱਨੀ ਮਹੀਨਿਆਂ ਦੀ।
ਉੱਨੀ ਮਹੀਨਿਆਂ ਦੀ ਸੀ।
ਠੀਕ ਆ, ਠੀਕ ਆ। ਬਾਕੀ ਬਾਈ ਜੀ ਤੁਹਾਨੂੰ ਆਪਾਂ ਬਾਈ ਦਾ ਮੋਬਾਈਲ ਨੰਬਰ ਵੀਡੀਓ 'ਚ ਨਹੀਂ ਤਾਂ ਦੇ ਦਿੰਦੇ, ਫਿਰ ਨਾ ਵਿੱਚ ਭਰਾ ਫੋਨ ਕਰੀ ਜਾਂਦੇ ਬਾਈ ਕੋਈ ਸੇਲ ਵਾਲਾ ਤਾਂ ਨਹੀਂ ਹੈਗਾ ਕੋਈ ਪਸ਼ੂ। ਵੀਰੇ ਇਹ 'ਚੋਂ ਕੋਈ ਪਸ਼ੂ ਬਾਈ ਨੇ ਹਜੇ ਸੇਲ ਨਹੀਂ ਕਰਨਾ, ਵੇਚਣਾ ਨਹੀਂ। ਨਹੀਂ ਆਪਾਂ ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਜ਼ਰੂਰ ਦਿੰਦੇ। ਤੇ ਬਾਕੀ ਜਿਹੜਾ ਸ਼ੈੱਡ ਦਾ ਸਿਸਟਮ ਆ, ਜਿਹੜਾ ਬਾਈ ਜੀ ਆ ਫਾਰਮ ਆ, ਇਹ ਸਤੱਤਰ ਫੁੱਟ ਲੰਬਾਈ 'ਚ ਜੇ ਆਪਾਂ ਗੱਲ ਕਰੀਏ, ਬਾਈ ਕਹਿੰਦਾ ਸਤੱਤਰ ਫੁੱਟ ਲੰਬਾ ਗਾ ਤੇ ਤੀਹ ਤੇਤੀ ਫੁੱਟ ਚੌੜਾ। ਖਰਚਾ ਕਿੰਨਾ ਬਾਈ? ਪੰਜ ਲੱਖ ਆ ਗਿਆ ਸੀ ਮੋਟਾ ਮੋਟਾ। ਬਾਈ ਕਹਿੰਦਾ ਇਹ ਤੇ ਪੰਜ ਲੱਖ ਖਰਚਾ ਆ ਗਿਆ ਸੀ। ਤੇ ਪਸ਼ੂ ਲਗਭਗ ਇਹਦੇ ਥੱਲੇ ਕਿੰਨੇ ਬੰਨ ਲੈਣਾ ਬਾਈ ਹੁਣ, ਕਿੰਨੇ ਪਸ਼ੂ ਆ?
ਉਹ ਸੁੱਤੇ ਇਹਦੇ ਥੱਲੇ ਵਾਲਾ ਚਾਰ
ਬਾਈ ਤੋਂ ਪੱਚੀ ਪਸ਼ੂ ਆਰਾਮ ਨਾਲ ਬਾਈ ਕਹਿੰਦਾ ਇਹਦੇ ਅੰਦਰ ਖੜ ਜਾਂਦੇ ਆ, ਜਮਾ ਖੁੱਲੇ ਡੁੱਲੇ। ਗਰਮੀ ਗੁਰਮੀ ਚ ਪੂਰਾ ਦਿੱਕਤ ਨਹੀਂ ਆਈ ਜਮਾ?
ਜਮਾ ਪੂਰਾ ਵੀਰੇ, ਖੁਰਨੀ ਮਿੱਧ ਤੋਂ ਹੀ ਬਣੀ ਆ ਇਹ।
ਅੱਛਾ, ਖੁਰਨੀ ਬਾਈ ਕਹਿੰਦਾ ਅੱਧਰੀ ਬਣੀ ਆ। ਤੇ ਗਰਮੀ ਚ ਬਾਈ ਕਹਿੰਦਾ ਜਮਾ ਇੱਕ ਪੈਸੇ ਦੀ ਪ੍ਰੋਬਲਮ ਵੀ ਨਹੀਂ ਆਈ। ਆ ਜਿਹੜੀ ਹੇਠਾਂ ਸ਼ੀਟ ਲੱਗਦੀ ਹੈ ਨਾ, ਇਹ ਕੀ ਨਾਮ ਵੱਜਦਾ ਇਹ ਸ਼ੀਟ ਦਾ? ਇਹ ਬਬਲ ਸ਼ੀਟ ਵੱਜਦੀ ਆ ਬਾਈ। ਚਾਦਰਾਂ ਦੇ ਹੇਠਾਂ ਇਹਨੂੰ ਪਾ ਕੇ ਉੱਪਰ ਇਹਦੇ ਪੱਥਰ ਦੀਆਂ ਚਾਦਰਾਂ ਟਿਕੀਆਂ, ਜਮਾ ਗਰਮੀ ਨਹੀਂ ਲੱਗੀ ਪਸ਼ੂਆਂ ਨੂੰ ਯਾਰ। ਆਰਾਮ ਨਾਲ ਬਾਈ ਕਹਿੰਦਾ ਪੱਖੇ ਵੀ ਵਿੱਚ ਦੀ ਅਸੀਂ ਬੰਦ ਕਰ ਦਿੰਦੇ ਸੀ, ਖੁੱਲਾ ਡੁੱਲਾ ਹਵਾ ਵਧੀਆ ਕ੍ਰਾਸ ਹੁੰਦੀ ਆ। ਤੇ ਆਹ ਦੇਖ ਲਓ, ਇਹ ਬੱਚੇ ਖੁੱਲੇ ਆ ਗਏ, ਵਧੀਆ ਗਰੋਥ ਆ। ਦੇਖੋ ਕੱਟੀਆਂ ਕੁੱਟੀਆਂ ਵੀਰੇ। ਵੀਡੀਓ ਬਣਾਉਣ ਦਾ ਇਹੀ ਮਕਸਦ ਆ ਦੋਸਤੋ, ਜੇ ਚੰਗੇ ਪਸ਼ੂ ਰੱਖੋਗੇ ਤਾਂ ਚੰਗਾ ਕੁਝ ਖੱਟ ਲਓਗੇ। ਬਾਕੀ ਬਈ ਮੱਥਾ ਤਾਂ ਆਪਣੇ ਦਾਦੇ ਪੜਦਾਦੇ ਸਾਰੇ ਮਾਰਦੇ ਆਏ ਆ ਖੋਲਿਆਂ ਨਾਲ, ਤਾਂ ਚੰਗੀ ਬਰੀਡ ਰੱਖੋ ਤੇ ਵਧੀਆ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਕੁਛ ਰੱਖਿਆ, ਤੇ ਜਿੱਦੇ ਵੇਚੋਗੇ ਉੱਦੇ ਤੁਹਾਨੂੰ ਮਿਹਨਤ ਦਾ ਮੁੱਲ ਪਊਗਾ ਬਾਈ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਾਂ ਤੁਹਾਨੂੰ ਚੰਗੀਆਂ ਵੀਡੀਓ ਦਿਖਾਉਂਦੇ ਰਿਹਾ ਕਰਾਂਗੇ ਬਾਈ ਜੀ।